ਔਰ ਭਰਾ ਤੁਹਾਡਾ ਵੀ ਸਭ ਦਾ, ਕਿ ਤੁਸੀਂ ਵੀ ਐਡੀ ਕੜਕਦੀ ਠੰਡ 'ਚ, ਮੈਨੂੰ ਲੱਗਦਾ ਵੈਸੇ ਤਾਂ ਨਹੀਂ ਇੰਨਾ ਧਿਆਨ ਦਿੰਦੇ ਸਾਡਾ ਊਂ, ਮਗਰ ਅੱਜ ਦੇ ਮੌਕੇ 'ਚ ਮੇਰਾ ਬੜਾ ਖਾਸ ਧਿਆਨ ਤੁਸੀਂ ਰੱਖਦੇ ਹੋ।
ਸਰ, ਅੱਜ ਬਣਿਆ ਕਿਆ ਜੀ? ਸਰ, ਐਸਆਈਟੀ ਨੇ ਕਿਆ?
ਚੰਗਾ ਹੀ ਬਣਿਆ ਭਰਾ, ਤੈਨੂੰ ਅਗਲੀ ਵਾਰੀ ਤੈਨੂੰ ਵੀ ਵਿੱਚ ਪਵਾ ਦਿਆਂਗੇ। ਐਸਆਈਟੀ ਵੀ, ਗੁੱਸਾ ਨਾ ਕਰਿਓ, ਐਸਆਈਟੀ ਵੀ ਮਜ਼ਾਕ ਹੀ ਬਣ ਗਈ ਹੈ। ਵੇਖੋ, ਇਹ ਪੰਜਵੀਂ ਛੇਵੀਂ ਐਸਆਈਟੀ ਬਣ ਗਈ ਔਰ ਹਰ ਸਿੱਟ ਬੇਸਿੱਟਾ ਨਿਕਲਦੀ ਹੈ। ਔਰ ਮੈਂ ਬਾਰ-ਬਾਰ ਕਹਿ ਦਿਆਂ, ਦੇਖੋ, ਇਹ ਸਭ ਨੂੰ ਪਤਾ ਕਿ ਉਸ ਵੇਲੇ ਦੀ ਕਾਂਗਰਸ ਦੀ ਸਰਕਾਰ ਨੇ ਉਹ ਮੇਰਾ ਕਾਗਜ਼ ਕੱਢ ਕੇ ਲਿਆਈ, ਉਹ ਕਾਗਜ਼ ਜਿਹੜਾ ਆਪਣਾ ਮੇਰੇ ਕਾਗਜ਼ਾਂ ਚੋਂ, ਇਹ ਚੱਟੋਪਾਧਿਆ ਸਾਹਿਬ ਦੇ, ਸਾਹਿਬ ਤਾਂ ਕਾਹਦਾ ਕਹਿਣਾ ਉਹਨੂੰ, ਜਿਹੜਾ 22 ਦਿਨ 'ਚ ਡੀਜੀਪੀ ਕੁਰਸੀ ਤੋਂ ਲੱਥ ਗਿਆ ਹੋਵੇ, ਸੁਪਰੀਮ ਕੋਰਟ ਦਾ ਨਕਾਰਿਆ ਹੋਵੇ, ਯੂਪੀਐਸਸੀ ਦਾ ਨਕਾਰਿਆ ਹੋਵੇ, ਅੱਜ ਜਿਹੜਾ ਮੇਜਰ ਪੈਨਲਟੀ ਚਾਰਜ ਸ਼ੀਟਡ ਹੋਵੇ ਪ੍ਰਧਾਨ ਮੰਤਰੀ ਸਿਕਿਉਰਿਟੀ ਤੇ, ਉਹਦੀ ਇਸ ਗੱਲ ਦੀ ਵੀ ਇਨਕੁਆਇਰੀ ਖੁੱਲ ਗਈ ਹੈ ਕਿ ਉਹਨੇ ਪੀਓ ਨੂੰ, ਜਿਹੜੇ ਕੋਰਟ ਤੋਂ ਪੀਓ ਹੁੰਦੇ ਆ, ਉਹਨਾਂ ਨੂੰ ਸਿਕਿਉਰਿਟੀਆਂ ਦਿੱਤੀਆਂ, ਪੀਓ ਨੂੰ ਬਹਿ ਕੇ ਰੋਟੀ ਖਾਂਦਾ ਸੀ, ਉਹਨੂੰ ਬੇਟਾ ਬੇਟਾ ਕਰਕੇ ਉਹ ਸੰਬੋਧਨ ਹੁੰਦਾ ਸੀ, ਪੀਓ ਦੇ ਆਖੇ ਉਹ ਬਦਲੀਆਂ ਕਰਦਾ ਸੀ, ਥਾਣੇਦਾਰ ਲੱਗਦੇ ਸਨ। ਜਿਹੜੇ ਬੰਦਾ ਅੱਜ ਇੰਦਰਪ੍ਰੀਤ ਚੱਡੇ ਦੇ ਕੇਸ 'ਚ ਅਕਿਊਜ਼ਡ ਹੋਵੇ 302 'ਚ, ਇਹ ਜੇ ਨਲਾਇਕ ਪੁਲਿਸ ਅਫਸਰ ਤਾਂ ਕੁਝ ਕਰ ਸਕਦੇ ਸੀ। ਔਰ ਇਹੀ ਕਾਰਨ ਬਣਿਆ ਕਿ ਗੁਰੂ ਘਰ 'ਚ ਤੁਸੀਂ ਕਹਿ ਸਕਦੇ ਹੋ ਦੇਰ ਹੈ ਅੰਧੇਰ ਨਹੀਂ, ਗੁਰੂ ਸਾਹਿਬ ਨੇ ਕਿਰਪਾ ਕੀਤੀ ਕਿ ਅੱਜ ਇਹਨਾਂ ਦੀਆਂ ਕੀਤੀਆਂ ਇਹਨਾਂ ਦੇ ਸਾਹਮਣੇ ਆ ਰਹੀਆਂ। ਤੁਸੀਂ ਕੋਈ ਅਫਸਰ ਪੰਜਾਬ ਪੁਲਿਸ ਦਾ ਕੀ ਦੇਸ਼ ਦੁਨੀਆ 'ਚ ਨਹੀਂ ਲੱਭੂਗਾ ਜਿਹੜਾ ਪੀਓ ਨਾਲ ਬਹਿ ਕੇ ਰੋਟੀਆਂ ਖਾਵੇ, ਉਹਨੂੰ ਘਰੇ ਸੱਦੇ, ਉਹਦੇ ਆਖੇ ਬਦਲੀਆਂ ਕਰੇ, ਸਿਕਿਉਰਿਟੀ ਦਵੇ। ਇਹ ਤੋਂ ਗੈਰ ਕਾਨੂੰਨੀ ਕੰਮ ਕੋਈ ਨਹੀਂ ਕਰ ਸਕਦਾ ਸੀ। ਉਹੋ ਜਿਹੇ ਨੇ ਮੇਰੇ ਤੇ ਪਰਚਾ ਦਿੱਤਾ। ਮੇਰੇ ਤੇ ਪਰਚਾ ਕਿਸੇ ਥਾਣੇਦਾਰ ਨੇ ਨਹੀਂ ਦਿੱਤਾ। ਤਿੰਨ ਡੀਜੀਪੀ ਬਦਲਤੇ, ਚਾਰ ਏਡੀਜੀਪੀ ਬਦਲਤੇ, ਤਿੰਨ ਏਜੀ ਬਦਲ ਗਏ। ਇਹ ਪਰਚਾ ਤਾਂ ਹੋਇਆ ਤੇ ਜਿਹਨੇ ਦਿੱਤਾ ਉਹਦੀ ਨਲਾਇਕੀ ਦਾ ਮੈਂ ਅੱਗੇ ਜ਼ਿਕਰ ਕਰ ਚੁੱਕਿਆ। ਪ੍ਰਧਾਨ ਮੰਤਰੀ ਸਿਕਿਉਰਿਟੀ, ਲੁਧਿਆਣਾ ਕੋਰਟ ਦਾ ਬੰਬ ਬਲਾਸਟ, ਪੀਓ ਨਾਲ ਰੋਟੀਆਂ। ਇਸ ਲਈ ਇਹ ਇੱਕ ਸਿਆਸੀ ਤੌਰ ਤੇ ਪਰਚਾ ਸੀ। ਧਾਰਾ ਵੀ ਉਹਨੇ ਆਪ ਲਾਈ, ਊਂ ਤਾਂ ਥਾਣੇਦਾਰ ਲਾਉਂਦਾ, ਮੇਰੇ ਤੇ ਉਹਨੇ ਲਾਤੀ। ਮਗਰ ਇਹ ਸਾਰੀ ਚੀਜ਼ਾਂ ਦਾ ਨਿਚੋੜ ਆਨਰੇਬਲ ਹਾਈ ਕੋਰਟ ਨੇ ਆਪ ਦੇ ਆਰਡਰ 'ਚ ਦਿੱਤਾ, ਮਗਰ ਸਰਕਾਰਾਂ ਨਹੀਂ ਮੰਨਦੀਆਂ। ਦੇਖੋ, ਮੈਂ ਕੇਜਰੀਵਾਲ ਸਾਹਿਬ ਤੇ ਬਿਪਤਾ ਪਾਈ ਹੈ, ਮੈਨੂੰ ਉਹਨਾਂ ਨਾਲ ਹਮਦਰਦੀ ਹੈ ਔਰ ਮੇਰਾ ਤਾਂ ਉਹਨਾਂ ਦਾ ਫਰਕ ਵੇਖ ਲਓ, ਉਹ ਤਾਂ ਜਾਂਦੇ ਨਹੀਂ ਚਾਰ ਚਾਰ ਵਾਰੀ ਸੱਦੇ ਤੇ, ਮੈਂ ਤਾਂ ਆਈ ਵਾਰੀ ਆਇਆ, ਕਿਉਂਕਿ ਮੈਨੂੰ ਪਤਾ ਝੂਠਾ ਪਰਚਾ। ਮੈਂ ਤੁਹਾਨੂੰ ਕਾਂਗਰਸ ਵੇਲੇ ਵੀ ਕਿਹਾ ਸੀਗਾ ਕਿ ਇਹਨਾਂ ਨੂੰ ਪਰਚਾ ਮੇਰੇ ਤੇ ਨਵਾਂ ਦਰਜ ਕਰਨਾ ਪੈਣਾ, ਉਹਨਾਂ ਨੂੰ ਕਰਨਾ ਪਿਆ। ਅੱਜ ਵੀ ਮੈਂ ਕਹਿਣਾ, Bhagwant ਮਾਨ ਨੂੰ ਚਾਹੀਦੇ ਕੰਪਰੋਮਾਈਜ਼ਡ ਲੀਡਰ, ਜਿਹੜੇ ਰਾਤ ਦੇ ਹਨੇਰੇ ਉਹਦੇ ਆ ਕੇ ਉਹਦੇ ਨਾਲ ਗੱਲ ਮੁਕਾ ਕੇ ਜਾਣ, ਜਾਂ ਉਹਦੀ ਜੇਬ ਗਰਮ ਕਰਕੇ ਜਾਣ, ਜਾਂ ਉਹਦੇ ਗੋਡੀ ਹੱਥ ਲਾ ਕੇ ਜਾਣ। ਮਜੀਠੀਆ ਨਾ ਤੇਰੀ ਜੇਬ ਗਰਮ ਕਰੂ, ਨਾ ਤੇਰੇ ਗੋਡੀ ਹੱਥ ਲਾਊ, ਐਕਸਪੋਜ਼ ਕਰੂ। ਔਰ ਜਿਹੜੇ ਪੰਜਾਬ ਦੇ ਹੱਕ ਦੀ ਗੱਲ ਕਰੂ, ਜਿਹੜੇ ਤੈਨੂੰ ਐਕਸਪੋਜ਼ ਕਰਦੇ ਆ, ਤੈਨੂੰ ਸਵਾਲ ਕਰਦੇ ਆ, ਉਹਨਾਂ ਨੂੰ ਤੂੰ ਦਬਾਉਣ ਦੀ ਕੋਸ਼ਿਸ਼ ਕਰਦਾ। ਜੀ ਸਦਕੇ ਕਰ ਲੈ, ਜ਼ਾਲਮ ਸਰਕਾਰਾਂ ਕਰਦੀਆਂ ਨੇ। ਜੇਲ੍ਹਾਂ 'ਚ ਤੁਸੀਂ ਘਲਾ ਸਕਦੇ ਹੋ, ਤੁਹਾਡੀ ਤਾਕਤ ਹੈ, ਝੂਠੇ ਪਰਚੇ ਤੁਸੀਂ ਦੇ ਸਕਦੇ ਹੋ, ਮਗਰ ਉਸ ਤੋਂ ਬਾਅਦ ਮੇਰਾ ਵੀਰ, jail is not the end all। ਉਸ ਤੋਂ ਬਾਅਦ ਕੋਰਟਾਂ ਫੈਸਲਾ ਕਰਦੀਆਂ ਨੇ ਕਿ ਪਰਚੇ ਸਹੀ ਸੀ ਕਿ ਗਲਤ ਸੀ। ਹਾਈ ਕੋਰਟ ਨੇ 26 27 ਸਫਿਆਂ 'ਚ ਮੇਰੇ ਮਸਲੇ 'ਚ ਰੂਲਿੰਗ ਦਿੱਤੀ ਔਰ ਜਿਹਨੇ ਪਰਚਾ ਦਰਜ ਕੀਤਾ, ਆਹ ਵੇਖ ਲਓ ਕੀ ਉਹਦੀ ਖਬਰਾਂ ਲੱਗਦੀਆਂ ਰਹੀਆਂ ਨੇ। ਕਦੇ ਕੋਈ ਡੀਜੀਪੀ ਸੁਣਿਆ? ਮੈਂ ਅੱਜ ਐਸਆਈਟੀ ਨੂੰ ਕਹਿ ਕੇ ਆਇਆ, ਮੈਂ ਜਿਹਨੇ ਪਰਚਾ ਦਰਜ ਕੀਤਾ ਇਹ ਤਾਂ ਦੱਸ ਦਿਓ ਉਹਦੇ ਕੋਲ ਕਿਹੜਾ ਕਾਨੂੰਨ ਦਾ ਉਹਦੇ ਅਧਿਕਾਰ ਹੈ ਕਿ ਇਹ ਪੀਓ ਨਾਲ ਪ੍ਰੋਕਲੇਮਡ ਅਫੈਂਡਰ ਕੋਰਟਾਂ ਦੇ ਉਹਨਾਂ ਨਾਲ ਬਹਿ ਕੇ ਰੋਟੀ ਖਾ ਸਕਦਾ ਸੀ, ਆਪਦੇ ਘਰ 'ਚ ਰੱਖ ਸਕਦਾ ਸੀ, ਸਿਕਿਉਰਿਟੀ ਦੇ ਸਕਦਾ ਸੀ, ਉਹਨਾਂ ਦੇ ਆਖੇ ਥਾਣੇਦਾਰ ਲਾਉਂਦਾ ਸੀ, ਇਲੀਗਲ ਡਿਟੈਂਸ਼ਨ ਜੇਲ੍ਹਾਂ ਬਣਾਉਣ ਦੀ ਗੱਲ ਕਰਦਾ ਸੀ, ਕੰਟਰੈਕਟ ਕਿਲਿੰਗ ਦੀ ਗੱਲ ਕਰਦਾ ਸੀ। ਇਹ ਜਿਹਾ ਗੈਰ ਕਾਨੂੰਨੀ ਬੰਦਾ ਤਾਂ ਜਿਹੜਾ ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਨੂੰ ਧੱਜੀਆਂ ਉਡਾ ਸਕਦਾ, ਕੁਝ ਕਰ ਸਕਦਾ। ਇਸ ਲਈ ਇਹਦੇ ਖਿਲਾਫ ਮੈਂ ਐਕਸ਼ਨ ਦੀ ਮੰਗ ਕੀਤੀ ਹੈ। ਹਾਂ, ਜੇ ਨਹੀਂ ਕਰੂਗੀ ਤੇ ਬੜੀ ਗੱਲ ਸਪਸ਼ਟ ਹੈ ਕਿ ਭਗਵੰਤ ਮਾਨ ਕਿੱਥੇ ਖਲੋਤੇ ਇਹਨਾਂ ਦੇ ਮਸਲੇ 'ਚ, ਇਹੋ ਜਿਹੇ ਅਫਸਰਾਂ ਦੇ ਮਸਲੇ 'ਚ। ਔਰ ਇੱਕ ਗੱਲ ਦੀ ਮੈਂ ਕੇਜਰੀਵਾਲ ਸਾਹਿਬ ਨੂੰ ਕਹੂੰਗਾ ਕਿ ਘਬਰਾਉਣ ਦੀ ਲੋੜ ਕੋਈ ਨਹੀਂ। ਹੁਣ ਤੁਹਾਨੂੰ ਸ਼ਾਇਦ ਅੱਜ 16 ਨੂੰ ਦਾਸ ਨੂੰ ਸੱਦਿਆ, 18 ਨੂੰ ਤੁਹਾਨੂੰ ਸੱਦਿਆ, ਮੈਨੂੰ ਵੀ ਤੇ ਸੱਦਣ ਦੀ ਸਾਡੀ ਟਾਈਮਿੰਗ ਬੜੀ ਮਿਲਦੀ ਹੈ। ਫਰਕ ਇੰਨਾ ਕਿ ਮੈਂ ਪੇਸ਼ ਹੋ ਜਾਂਦਾ, ਉਹ ਪੇਸ਼ ਨਹੀਂ ਹੁੰਦਾ, ਪਤਾ ਨਹੀਂ ਕਾਹਦੀ ਘਬਰਾਹਟ। ਜਹਾਜ਼ ਭੇਜ ਦਿਆਂਗੇ, ਵਿਪਾਸਨਾ ਦਾ ਕੋਰਸ ਕਰਨਾ ਹੈ ਤੇ ਪਹਿਲਾਂ ਕਰ ਲਓ, ਮਗਰ ਜਾ ਆਇਓ, ਕੋਈ ਨਹੀਂ, ਫੇਰ ਕੀ ਆ। ਕਾਨੂੰਨ ਤਾਂ ਉਹਨਾਂ ਲਈ ਵੀ ਉਹੀ ਆ ਜੋ ਮੇਰੇ ਲਈ ਆ, ਮਗਰ ਕਾਨੂੰਨ ਦੀ ਇੱਕ ਪਾਲਣਾ ਕਰਦਾ, ਅਸੀਂ ਪਾਲਣਾ ਕਰਦੇ ਆ, ਉਹ ਧੱਜੀਆਂ ਉਡਾਉਂਦਾ। ਔਰ ਫੇਰ ਇਹ ਆਮ ਆਦਮੀ ਪਾਰਟੀ ਵਾਲੇ ਜਦ ਇਹਨਾਂ ਨੂੰ ਸੂਟ ਕਰਦਾ ਤੇ ਕਾਨੂੰਨ ਨੂੰ ਹੋਰ ਰੰਗ ਦੇ ਦਿੰਦੇ। ਇਸ ਲਈ ਮੈਂ ਤੁਹਾਡਾ ਸਭ ਦਾ ਬੜਾ ਮਸ਼ਕੂਰ ਆ, ਪੂਰੀ ਅਸੀਂ ਕੋਆਪਰੇਸ਼ਨ ਕਰ ਰਹੇ ਆ ਔਰ ਹਰ ਤਰੀਕੇ ਨਾਲ, ਕਿਉਂਕਿ ਇਹ ਸਾਰੇ ਇੱਕ ਇਹ ਵੀ ਧਿਆਨ 'ਚ ਰੱਖੋ ਕਿ ਜਿਹੜੀ FIR ਹੋਈ ਹੈ, ਸਾਰੇ ਮਾਮਲੇ ਪਹਿਲਾਂ ਕੋਰਟ 'ਚ ਸੈਟਲ ਹੋ ਗਏ ਆ, ਕੋਰਟ ਨੇ ਇਹਨਾਂ 'ਚ ਵਰਡਿਕਟ ਦੇ ਦਿੱਤਾ। ਇਹ ਤਾਂ ਐਵੇਂ ਪਹਿਲੀ ਵਾਰੀ ਹੋਇਆ ਕੋਰਟ ਦੇ ਫੈਸਲਿਆਂ ਤੋਂ ਬਾਅਦ ਵੀ ਸਰਕਾਰ ਹੋ ਗਈ ਹੈ ਮੈਂ ਨਾ ਮਾਨੂੰ। ਕੇਜਰੀਵਾਲ ਸਾਹਿਬ ਨੇ ਇਹਨਾਂ ਕੇਸਾਂ ਦੇ ਬਿਹਾਫ ਤੇ ਮੇਰੇ ਤੋਂ ਮਾਫੀ ਮੰਗੀ ਹੈ, ਮੈਂ ਉਹਨਾਂ ਦੀ ਕਦਰ ਕਰਦਾ ਇਸ ਗੱਲ ਦੀ। ਮਗਰ ਇਹ ਜਿਹੜਾ ਅਸਤੀਫਾ ਦੇ ਕੇ ਉਦੋਂ ਭੱਜ ਗਿਆ ਸੀ ਪ੍ਰਧਾਨਗੀ ਤੋਂ ਭਗਵੰਤ ਮਾਨ, ਤੇ ਹੁਣ ਕਿਉਂ ਤਲੇਵੇਂ ਚੱਟਦਾ ਫਿਰਦਾ ਫਿਰ, ਹੁਣ ਕਿਉਂ ਬਹਿ ਗਿਆ ਉੱਥੇ? ਉਹਨੇ ਤਾਂ ਮਾਫੀ ਮੰਗੀ ਸੀ ਔਰ ਉਦੋਂ ਤੂੰ ਭੱਜਿਆ ਸੀ, ਹੁਣ ਕਿਉਂਕਿ ਮੁੱਖ ਮੰਤਰੀ ਦੀ ਕੁਰਸੀ ਮੌਕਾ ਪ੍ਰਸਤੀ ਹੈ, ਇਸ ਲਈ ਚਲੋ ਇਹਨਾਂ ਨੇ ਆਪ ਦਾ ਕੰਮ ਕਰਨਾ, ਅਸੀਂ ਆਪ ਦਾ ਕੰਮ ਕਰਨਾ। ਔਰ ਮੈਂ ਤਾਂ ਪਹਿਲਾਂ ਵੀ ਹਰ ਤਰੀਕੇ ਨਾਲ ਕੋਆਪਰੇਟ ਕੀਤਾ ਔਰ ਅੱਜ ਵੀ ਕਰ ਰਿਹਾ। ਔਰ ਜਿਹੜਾ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਹੋਇਆ, ਉਹਦੀ ਰਾਜੇ ਵੜਿੰਗ ਨੂੰ ਵਧਾਈ ਤੇ ਭਗਵੰਤ ਮਾਨ ਨੂੰ ਵਧਾਈ। ਭਾਈ ਹੁਣ ਤਾਂ ਤੁਹਾਡਾ ਪ੍ਰਧਾਨ ਹੀ ਪ੍ਰਧਾਨ ਜੀ ਪ੍ਰਧਾਨ ਜੀ ਜਿਹਨੂੰ ਵਿਧਾਨ ਸਭਾ 'ਚ ਕਰਦਾ ਸੀ ਅੰਦਰ, ਹੁਣ ਬਾਹਰ ਵੀ ਕਰਨ ਦਾ ਮੌਕਾ ਮਿਲੂ। ਔਰ ਹੁਣ ਰਾਤ ਦੇ ਹਨੇਰੇ ਨਹੀਂ, ਹੁਣ ਤਾਂ ਦਿਨੇ ਮਿਲਿਆ ਕਰਿਓ, ਆਪਸ 'ਚ ਗਲਵੱਕੜੀ ਪਾਇਆ ਕਰੋ। ਤੇ ਜਿਹੜੇ ਫੜ ਕੇ ਅੰਦਰ ਦਿੱਤੇ ਸੀ, ਅੱਜ ਉਹ ਵਾਸ਼ਿੰਗ ਮਸ਼ੀਨ 'ਚੋਂ ਸਮਝੋ ਚੰਡੀਗੜ੍ਹ 'ਚ ਤਾਂ ਕੱਢਤੇ। ਇਹਨਾਂ ਦਾ ਸਮਝੌਤਾ ਹੋ ਹੀ ਗਿਆ ਮੇਅਰ ਦੀ ਇਲੈਕਸ਼ਨ 'ਚ। ਉੱਥੇ ਕੇਜਰੀਵਾਲ ਸਾਹਿਬ ਨੇ ਆਪ ਦਾ ਸਕਾਫ ਖੜਗੇ ਸਾਹਿਬ ਨੂੰ ਪਾਤਾ। ਇੱਥੇ ਵੀ ਪੰਜਾਬ 'ਚ ਵੀ ਖੁਸ਼ਖਬਰੀ ਆਈ ਲੋ, ਮਗਰ ਪੰਜਾਬ ਦੇ ਲੋਕਾਂ ਨੂੰ ਸਮਝ ਆ ਜੂ ਕਿ ਜਿਹੜੇ ਨਾਂ ਦੀ ਲੀਡਰ ਆਫ ਆਪੋਜੀਸ਼ਨ ਬਣੇ ਫਿਰਦੇ ਸੀ ਜਾਂ ਆਪੋਜੀਸ਼ਨ ਪਾਰਟੀ ਕਹਾਉਂਦੇ ਸਨ, ਉਹਨਾਂ ਦੇ ਅਸਲੀ ਚਿਹਰੇ ਬੇਨਕਾਬ ਹੋ ਰਹੇ।
ਸਰ, ਅਕਾਲੀ ਦਲ ਦਾ ਸਮਝੌਤਾ ਹੋ ਰਿਹਾ ਜੀ ਬੀਜੇਪੀ ਦੇ ਨਾਲ, ਜਿਵੇਂ ਤੁਸੀਂ ਕਹਿ ਰਹੇ ਹੋ ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਦਾ ਤਾਂ ਹੋ ਹੀ ਗਿਆ, ਮਤਲਬ ਤੁਹਾਡਾ ਹੋ ਰਿਹਾ ਜੀ?
ਹੁਣ ਜਿਨ੍ਹਾਂ ਦਾ ਹੋ ਗਿਆ ਉਹਨਾਂ ਦੀ ਤਾਂ ਵਧਾਈ ਲੈ ਲਾ, ਉਹਨਾਂ ਦੀ ਤਾਂ ਲੈਂਦਾ ਨਹੀਂ।
ਨਹੀਂ, ਉਹਨਾਂ ਦਾ ਤੁਹਾਡਾ ਤਾਂ ਨਹੀਂ, ਮੈਂ ਹੁਣ
ਜਿਨ੍ਹਾਂ ਦੀ ਉਹ ਜ਼ਿਆਦਾ ਕਹਿ ਮੈਂ ਕਬੂਲ ਕੀਤੀ ਇਹ ਵਧਾਈ।
ਬੀਐਸਪੀ ਤੇ ਮਾਇਆਵਤੀ ਨੇ ਵੀ ਕਿਹਾ ਸੀਗਾ ਕਿ ਜਿਹੜਾ ਹੈਗਾ ਕਿ ਅਸੀਂ ਜਿਹੜਾ ਹੈਗਾ 13 13 ਸੀਟਾਂ ਇਕੱਲੇ
ਨਹੀਂ, ਮਾਇਆਵਤੀ ਜੀ ਨੇ ਜਿਵੇਂ ਕਿਹਾ ਸੀ ਇਕੱਲੇ ਚੋਣਾਂ ਲੜਾਂਗੇ ਲੋਕ ਸਭਾ 'ਚ।
ਨਹੀਂ ਕਿਹਾ ਜੀ ਮਾਇਆਵਤੀ ਜੀ ਨੇ। ਬੇਨੀਵਾਲ ਸਾਹਿਬ ਜਿਹੜੇ ਇੱਥੋਂ ਦੇ ਇੰਚਾਰਜ ਹੈ, ਉਹਨਾਂ ਨੇ ਪੰਜਾਬ ਦੇ ਬਾਰੇ ਸਪਸ਼ਟ ਕਰਤਾ ਕਿ ਸਾਡਾ ਸਮਝੌਤਾ ਸ਼੍ਰੋਮਣੀ ਅਕਾਲੀ ਦਲ ਨਾਲ ਹੈ, ਪੰਜਾਬ ਤੋਂ ਬਾਹਰ ਉਹ ਇਕੱਲੇ ਲੜਨਗੇ। ਉਹਨਾਂ ਨੇ ਇਹ ਗੱਲ ਸਪਸ਼ਟ ਕਰਤੀ।
ਅੱਜ ਕਿੰਨੇ ਕੁ ਸਵਾਲ ਪੁੱਛੇ ਜੀ ਔਰ ਵਿਵਹਾਰ ਕਿਆ ਰਿਹਾ ਉਹਨਾਂ ਦਾ?
ਦੇਖੋ, ਮੇਰੇ ਤੋਂ ਕਿਉਂ ਪੁੱਛਦੇ ਹੋ? ਉਹ ਪੰਨੂ ਨੂੰ ਪੁੱਛ ਲਓ ਨਾ, ਗੰਜੂ ਨੂੰ ਜਾ ਕੇ, ਉਹਨੇ ਦੱਸ ਹੀ ਦੇਣਾ ਤੁਹਾਨੂੰ। ਵੈਸੇ ਮਨ ਘੜਤ ਕਹਾਣੀਆਂ ਬਣਾ ਕੇ ਪੇਸ਼ ਕਰਦੇ ਆ। ਮੈਂ ਤਾਂ ਕਹਿੰਦਾ ਅਗਲੀ ਵਾਰੀ ਭਗਵੰਤ ਮਾਨ ਜੇ ਉਹਦੇ 'ਚ ਜਾਨ ਹੈ ਉਹ ਆਪ ਆਵੇ, ਸਟੇਡੀਅਮ 'ਚ ਰੱਖ ਲਓ ਤੁਸੀਂ, ਉੱਥੇ ਸਵਾਲ ਜਵਾਬ ਕਰ ਲਿਓ ਸਿੱਟ ਦੇ।
Bikram Majithia.
ਕਿਉਂਕਿ ਤੁਸੀਂ ਸਿੱਟ ਕੌਣ ਬਣਾ ਰਿਹਾ? ਭਗਵੰਤ ਮਾਨ ਬਣਾ ਰਿਹਾ। ਰਿਪੋਰਟਿੰਗ ਭਗਵੰਤ ਮਾਨ ਨੂੰ ਹੋ ਰਹੀ ਹੈ। ਸਵਾਲ ਜਵਾਬ ਕੀ ਹੋਏ ਤੁਹਾਡੇ ਸਾਹਮਣੇ ਆ ਜਾਣੇ। ਮਗਰ ਜੇ ਇਹਨਾਂ ਕੋਲ ਕੋਈ ਸਬੂਤ ਹੁੰਦਾ ਤੇ ਤੁਸੀਂ ਕੀ ਸਮਝਦੇ ਹੋ ਕਿ ਇਹਨਾਂ ਨੇ ਕੋਰਟ ਨੂੰ ਨਹੀਂ ਦੇ ਦੇਣੇ? 2 ਸਾਲ ਨਹੀਂ ਲੱਗਦੇ ਮੇਰਾ ਵੀਰ ਚਲਾਨ ਪੇਸ਼ ਕਰਨ ਨੂੰ। ਇਹ ਤਾਂ ਹੁਣ ਇਹਨਾਂ ਨੇ ਝੂਠਾ ਸੱਚਾ ਕੁਝ ਬਣਾਉਣਾ, ਹੁਣ ਲੱਭ ਰਹੇ ਆ, ਬਣਾਉਣਗੇ, ਕਹਾਣੀ ਪਾਉਣਗੇ, ਤੁਹਾਨੂੰ 2 ਦਿਨ ਦੀਆਂ ਖਬਰਾਂ ਦੇਣਗੇ ਤੇ ਮੁੜ ਕੇ ਕੋਰਟ ਤੁਸੀਂ ਵੇਖ ਲਿਓ, ਸੱਚ ਦੇ ਕੋਰਟ 'ਚ ਸੱਚ ਦੀ ਜਿੱਤ ਹੋਊ।
ਐਸਜੀਪੀਸੀ ਦੀ ਰਿਪੋਰਟ ਦੇ ਵਿੱਚ ਸੁਲਤਾਨਪੁਰ ਲੋਧੀ ਗੋਲੀकांड ਦਾ ਦੋਸ਼ੀ ਦੱਸਿਆ ਸੀ ਭਗਵੰਤ ਮਾਨ ਨੂੰ।
ਦੇਖੋ, 100% ਭਗਵੰਤ ਮਾਨ ਦੋਸ਼ੀ ਆ ਜੀ। ਮੈਂ ਉਸ ਦਿਨ ਵੀ ਵੀਡੀਓ ਜਾਰੀ ਕੀਤੀ ਆ ਔਰ ਮੈਂ ਇਮੀਡੀਏਟਲੀ ਪਰਚੇ ਦੀ ਮੰਗ ਕਰਦਾ, ਕਿਉਂਕਿ ਐਸਐਸਪੀ ਵਤਸਲਾ ਗੁਪਤਾ ਦੇ ਖਿਲਾਫ, ਡੀਆਈਜੀ ਭੁਪਤੀ ਦੇ ਖਿਲਾਫ, ਇੱਕ ਉੱਥੇ ਡੀਐਸਪੀ ਸੀ ਜਸਪ੍ਰੀਤ ਜਾਂ ਕੀ ਨਾਂ ਫਗਵਾੜੇ ਦਾ, ਉਹਦਾ ਮੈਂ ਉੱਥੇ ਨਾਂ ਦੱਸਿਆ ਸੀ, ਸਬ ਇੰਸਪੈਕਟਰ ਆ, ਜਿਹੜੇ ਸਿੱਧੇ ਭਗਵੰਤ ਮਾਨ ਨਾਲ ਉੱਥੇ ਗੱਲਾਂ ਜੋ ਹੋ ਰਹੀਆਂ ਸੀ ਅਫਸਰਾਂ ਦੀ, ਉਹ ਸਾਹਮਣੇ ਆਈ ਹੈ। 1000 ਤੋਂ ਨੇੜੇ ਤੇੜੇ ਫਾਇਰਿੰਗ ਹੋਈ ਹੈ ਗੁਰੂ ਘਰ 'ਚ। ਭਾਈ, ਕਿਹਨੂੰ ਇਜਾਜ਼ਤ ਹੈ ਫਾਇਰਿੰਗ ਦੀ? ਔਰ ਜੇ ਅੱਜ ਇਹਨਾਂ ਤੇ ਕਾਰਵਾਈ ਨਹੀਂ ਹੁੰਦੀ, ਇਹ ਤੋਂ ਉਹ ਜਿੰਨੇ ਢੋਂਗੀ ਹੈ ਨਾ ਜੀ, ਜਿਹੜੇ ਸਰਕਾਰੀ ਬਾਬੇ ਨੇ, ਜਿਹੜੇ ਜਾ ਕੇ ਮਤੇ ਪਾਉਂਦੇ ਦਿੱਲੀ, ਅੱਜ ਉਹਨਾਂ ਨੂੰ ਵੀ ਸਵਾਲ ਉੱਠਣੇ ਆ ਕਿ ਗੁਰੂ ਘਰ ਗੋਲੀ ਚੱਲੀ ਆ, ਬੇਰ ਸਾਹਿਬ ਦੇ ਸਾਹਮਣੇ ਗੋਲੀ ਚੱਲੀ ਆ, ਬੂਟ ਪਾ ਕੇ ਲੋਕ ਗੁਰੂ ਘਰ 'ਚ ਸ਼ਾਮਲ ਹੋਏ ਆ, ਅਖੰਡ ਪਾਠ ਸਾਹਿਬ ਖੰਡਿਤ ਕੀਤੇ ਗਏ ਆ ਔਰ ਅੱਜ ਵੀ ਨਹੀਂ ਬੋਲਦੇ। ਇਹ ਤੋਂ ਸਮਝ ਆਉਂਦੀ ਹੈ ਕਿ ਉਹਨਾਂ ਲਈ ਪੋਲਿਟਿਕਸ ਮੁੱਖ ਹੈ, ਗੁਰੂ ਮੁੱਖ ਨਹੀਂ।
ਵੀਡੀਓ ਦੀ ਗੱਲ ਕੀਤੀ ਸੀ ਜੀ, ਕਦੋਂ ਵੀਡੀਓ?
ਐਸਜੀਪੀਸੀ ਨੂੰ ਸਵਾਲਾਂ ਦੇ ਜਵਾਬ ਨਹੀਂ ਦਿੱਤੇ ਜੀ ਡੀਸੀ ਨੇ ਔਰ ਐਸਐਸਪੀ ਨੇ ਕਪੂਰਥਲੇ ਨੇ, ਕੀ ਲੱਗਦਾ ਛੁਪਾ ਰਹੇ ਆ ਕੁਝ?
ਸੁਭਾਵਿਕ ਹੈ, ਜਵਾਬ ਹੈ ਹੀ ਕੋਈ ਨਹੀਂ। ਦੇਖੋ ਤੁਸੀਂ, ਸਭ ਤੋਂ ਵੱਡੀ ਅਗਲੀ ਗੱਲ, ਐਸਡੀਐਮ ਕਹਿੰਦਾ ਫਾਇਰਿੰਗ ਹੋਈ ਨਹੀਂ ਤੇ ਮੈਂ ਪਰਮਿਸ਼ਨ ਕੀ ਦੇਣੀ ਸੀ, ਕਿਉਂਕਿ ਮੈਜਿਸਟ੍ਰੇਟ ਦਿੰਦਾ ਲਾਅ ਐਂਡ ਆਰਡਰ 'ਚ। ਮੈਜਿਸਟ੍ਰੇਟ ਕਹਿੰਦਾ ਫਾਇਰਿੰਗ ਹੀ ਨਹੀਂ ਹੋਈ ਤੇ ਵੀਡੀਓ ਤਾਂ ਤੁਹਾਡੇ ਸਾਹਮਣੇ ਆ ਗਈ ਕਿ ਫਾਇਰ ਕਿੰਨੇ ਚੱਲੇ ਆ। ਹੁਣ ਕੀ ਜਵਾਬ ਦਊਗੀ ਐਸਐਸਪੀ? ਅੱਜ ਨਾ ਪਰਚਾ ਦਰਜ ਹੋਵੇ, ਕੱਲ ਨਾ ਹੋਵੇ, ਸਾਲ ਬਾਅਦ, 2 ਸਾਲ ਬਾਅਦ ਇਹ ਪਰਚਾ ਦਰਜ ਹੋਣਾ ਹੀ ਹੋਣਾ। ਇਹ ਐਸਐਸਪੀ, ਡੀਆਈਜੀ, ਮੌਕੇ ਦੇ ਉਹਨਾਂ ਅਫਸਰਾਂ ਤੇ ਸਭ ਤੇ ਦਰਜ ਹੋਣਾ ਜਿਹੜੇ ਉੱਥੇ ਮੌਕੇ ਤੇ ਇਹ ਧੱਕੇਸ਼ਾਹੀ ਗੁਰੂ ਘਰ ਤੇ ਦਾਖਲ ਹੋ ਕੇ ਬੂਟ ਪਾ ਕੇ। ਔਰ ਮੈਂ ਹੋਰ ਦੱਸ ਦਿਆਂ, ਮੇਰੇ ਨੋਟਿਸ 'ਚ ਜਿਹੜੀ ਇੱਕ ਹੋਰ ਗੱਲ ਆਈ after my Jalandhar press conference, ਇਹ ਸ਼ਰਾਬ ਪੀ ਕੇ ਵੀ ਕਈ ਅਫਸਰ ਉੱਥੇ ਗਏ ਆ, ਕਿਉਂਕਿ ਪਹਿਲਾਂ ਇਹ 5 ਵਜੇ ਆਏ, ਫਿਰ ਇਹ 7 ਵਜੇ ਆਏ, ਫਿਰ ਇਹ 10 ਵਜੇ ਆਏ, ਕਿਉਂਕਿ ਉੱਥੇ ਸੰਗਤ ਬੜੀ ਸੀ, ਉਦੋਂ ਦਾਖਲ ਨਹੀਂ ਹੋਏ। ਫਿਰ ਇਹ 4 ਵਜੇ ਦਾਖਲ ਹੁੰਦੇ। ਉਸ ਤੋਂ ਪਹਿਲਾਂ ਡੀਐਸਪੀ ਫਗਵਾੜੇ ਦੇ ਘਰ 'ਚ ਬਹਿ ਕੇ ਕਈ ਅਫਸਰਾਂ ਨੇ ਸ਼ਰਾਬ ਪੀਤੀ, ਉਹ ਜਿਹੜਾ ਜਸਪ੍ਰੀਤ ਹੈ, ਕੌਣ ਹੈ, ਔਰ ਕਈ ਅਫਸਰ ਸ਼ਰਾਬੀ ਹਾਲਤ 'ਚ ਗੁਰੂ ਘਰ 'ਚ ਦਾਖਲ ਹੋਏ ਆ। ਕਿ ਇਹ ਅੱਜ ਦਾ ਹਾਲਾਤ ਨੇ ਲਾਅ ਐਂਡ ਆਰਡਰ ਦੇ ਔਰ ਕਿਸ ਤਰੀਕੇ ਨਾਲ ਕੰਟਰੈਕਟ ਕਿਲਿੰਗ ਹੋ ਰਹੀ ਹੈ? ਲਾਅ ਐਂਡ ਆਰਡਰ ਦਾ ਜੋ ਹਾਲਾਤ ਨੇ, ਉਹ ਤੁਸੀਂ ਬਿਹਤਰ ਜਾਣਦੇ ਹੋ।
Law and order
police ਨੂੰ ਸਿਰਫ ਤੇ ਸਿਰਫ ਸੀਐਮ ਫੈਮਿਲੀ ਦੀ ਸਿਕਿਉਰਿਟੀ ਵਾਸਤੇ ਤੇ ਵਿਰੋਧੀ ਦੀ ਬਦਲਾਖੋਰੀ ਵਾਸਤੇ ਵਰਤਿਆ ਜਾ ਰਿਹਾ, ਲੋਕਾਂ ਦੀ ਜਾਨ ਮਾਲ ਦੀ ਰੱਖਿਆ ਵਾਸਤੇ ਨਹੀਂ ਹੈ police.
Law and order ਪਟਿਆਲੇ 'ਚ ਵੀ ਖਰਾਬ ਹੋ ਰਿਹਾ। ਕੱਲ ਵੀ ਕੇਬਲ ਦੇ ਦਫ਼ਤਰ ਤੋਂ 25-30 ਲੱਖ ਰੁਪਏ ਦਾ ਸਮਾਨ ਸ਼ਟਰ ਤੋੜ ਕੇ ਚੋਰੀ ਕਰ ਲਿਆ ਜੀ।
ਮੁੱਖ ਮੰਤਰੀ ਔਰ ਡੀਜੀਪੀ ਨੂੰ ਵੀ ਮੁੱਖ ਮੰਤਰੀ ਔਰ ਡੀਜੀਪੀ ਨੂੰ ਵੀ ਧਮਕੀ ਆਈ ਹੈ, ਕਹਿੰਦੇ ਵੀ ਜਿਹੜੇ ਸਿੱਖ ਫੋਰ ਜਸਟਿਸ ਨੇ ਧਮਕੀ ਦਿੱਤੀ ਹੈ ਵੀ ਅਸੀਂ ਜਿਹੜਾ ਹੈਗਾ ਉਹ ਜਾਨ ਤੋਂ ਮਾਰਾਂਗੇ।
ਸ਼ਟਰ ਚੋਰੀ ਕਰ ਰਿਹਾ, ਮੈਂ ਪੁਲਿਸ ਰਿਪੋਰਟ ਨਹੀਂ ਲਿਖ ਰਹੀ ਜੀ ਕੋਈ ਵੀ।
ਚਲੋ ਦੇਖੋ, ਮੈਂ ਇਸ ਗੱਲ ਦੇ ਤਾਂ ਨਹੀਂ ਖਿਲਾਫ ਹਾਂ, ਕਿਸੇ ਨੂੰ ਡੀਜੀਪੀ ਨੂੰ ਜਾਂ ਮੁੱਖ ਮੰਤਰੀ ਨੂੰ ਧਮਕੀ ਦੇਵੇ, ਮੈਂ ਉਸ ਗੱਲ ਦੇ ਖਿਲਾਫ ਹਾਂ। ਮਗਰ ਪੰਜਾਬ ਦੇ ਲਾਅ ਐਂਡ ਆਰਡਰ ਦੇ ਕੀ ਹਾਲਾਤ ਬਣੇ ਆ, ਜਿਹੜਾ ਕੋਈ ਗੱਲ ਕਰੇ ਸੱਚਾਈ ਦੀ, ਜੋ ਪੰਜਾਬੀ ਨੌਜਵਾਨਾਂ ਤੇ ਜਿਸ ਤਰੀਕੇ ਨਾਲ NSA ਲਾ ਕੇ ਧੱਕੇਸ਼ਾਹੀ ਕੀਤੀ ਹੈ, ਗੁਰੂ ਘਰ 'ਚ ਗੋਲੀਆਂ ਚੱਲਣ ਤੇ ਚੀਫ ਮਿਨਿਸਟਰ ਅੱਖਾਂ ਮੀਟ ਲਵੇ, ਇਹ ਕੋਈ ਬਰਦਾਸ਼ਤ ਨਹੀਂ ਕਰ ਸਕੂਗਾ। ਅੱਜ ਨਹੀਂ ਤੇ ਕੱਲ ਇੱਥੇ ਕਾਰਵਾਈ ਹੋਊਗੀ, ਕਿਉਂਕਿ ਮੁੱਖ ਮੰਤਰੀ ਆਪ ਕਹਿੰਦੇ ਆ ਕਿ ਮੁੱਖ ਮੰਤਰੀ ਤੇ ਇਜਾਜ਼ਤ ਤੋਂ ਬਗੈਰ ਗੋਲੀ ਨਹੀਂ ਚੱਲ ਸਕਦੀ। ਤੇ ਭਾਈ ਇਹ ਸਭ ਨੂੰ ਪਤਾ ਹੈ ਕਿ ਇੱਥੇ ਜਿਵੇਂ ਜੇਲ੍ਹ ਦੇ ਇੰਟਰਵਿਊ Bhagwant ਮਾਨ ਦੀ ਮਨਜ਼ੂਰੀ ਨਾਲ ਹੋਈ ਹੈ ਨਾ ਲਾਰੈਂਸ ਬਿਸ਼ਨੋਈ ਦੀ, ਇਹ ਗੋਲੀ ਵੀ ਚਾਹੇ ਉਹ ਇੱਥੇ ਪਟਿਆਲੇ ਚੱਲੀ ਸੀ ਉਦੋਂ ਕਾਲੀ ਮਾਤਾ ਮੰਦਿਰ ਦੇ ਅੱਗੇ, ਮੰਦਿਰ ਦੇ ਅੰਦਰ ਜਾਂ ਬਾਹਰ, ਔਰ ਉਸ ਵੇਲੇ ਵੀ ਲੋਕ ਲੁਕੋਏ ਗਏ ਸਨ, ਹੁਣ ਵੀ ਲੋਕ ਲੁਕੋਏ ਜਾ ਰਹੇ ਜਿਹੜੇ ਫੱਟੜ ਹੋਏ ਆ। ਚਾਹੇ ਸੁਲਤਾਨਪੁਰ ਗੋਲੀ ਚੱਲੀ ਹੈ, ਇਹ ਮੁੱਖ ਮੰਤਰੀ ਦੀ ਇਜਾਜ਼ਤ ਤੋਂ ਬਗੈਰ ਨਹੀਂ ਚੱਲੀ।
ਪਟਿਆਲੇ ਦੇ ਵਿੱਚ ਕਾਰੋਬਾਰ ਤੇ ਕਬਜ਼ੇ ਹੋ ਰਹੇ, ਲੋਕਾਂ ਦੇ ਕਾਰੋਬਾਰ ਤੇ ਕਬਜ਼ੇ ਹੋ ਰਹੇ। ਪਟਿਆਲੇ ਦੇ ਕੇਬਲ ਦੇ ਦਫ਼ਤਰ ਦੇ ਵਿੱਚ 25-30 ਲੱਖ ਦਾ ਕੱਲ੍ਹ ਸ਼ਟਰ ਤੋੜ ਕੇ ਸਮਾਨ।
ਦੇਖੋ, ਕੇਬਲ ਦੇ ਫਾਸਟਵੇ ਦੇ ਹੱਕ 'ਚ ਆਨਰੇਬਲ ਕੋਰਟ ਨੇ ਬੜੀ ਸਖਤ ਟਿੱਪਣੀ ਦਿੱਤੀ ਆ। ਜਿਸ ਤਰੀਕੇ ਨਾਲ ਗੁਰਦੀਪ ਸਿੰਘ ਨੂੰ, ਫਾਸਟਵੇ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਇੱਥੇ ਜਿਹੜਾ ਇੱਕ ਐਮਐਲਏ ਆਪਦੇ ਆਪ ਨੂੰ ਫੁੱਫੜ ਦੱਸਦਾ, ਉਸ ਵੱਲੋਂ ਕੀਤਾ ਜਾ ਰਿਹਾ। ਉਹ ਫੁੱਫੜ ਨੂੰ ਵੀ ਕਹੂੰਗਾ ਬੰਦਾ ਬਣ ਜਾ ਭਾਊ, ਪਤਾ ਨਹੀਂ ਜਿਹਦਾ ਵੀ ਤੂੰ ਫੁੱਫੜ ਆ, ਇਹ ਕੰਮ ਨਹੀਂ ਠੀਕ। ਗਲਤ ਕੰਮ ਦਾ ਅਖੀਰ 'ਚ ਭੁਗਤਣੀ ਪੈਂਦੀ ਆ ਔਰ ਉਹਨੂੰ ਵੀ ਭੁਗਤਣੀ ਪਊਗੀ, ਔਰ ਜੋ ਉਹਦੇ ਆਖੇ ਗਲਤ ਕੰਮ ਕਰ ਰਿਹਾ ਉਹ ਵੀ ਸੁਚੇਤ ਰਹਿਣ ਭਾਈ।
ਵੀਡੀਓ ਕਦੋਂ ਰਿਲੀਜ਼ ਕਰ ਰਹੇ ਹੋ?
ਸਰ, ਵੀਡੀਓ ਕਦੋਂ ਰਿਲੀਜ਼ ਕਰੋਗੇ ਜਿਹੜੀ ਵੀਡੀਓ?
ਹਾਂ, ਹੁਣ ਅੱਜ ਇੱਥੋਂ ਵਿਹਲੇ ਹੋਏ ਆ, ਆ ਗਏ ਸ਼ਾਮ ਨੂੰ। ਹੁਣ ਤੁਹਾਡੇ ਨਾਲ ਵਾਅਦਾ ਕਿ ਝੰਡਾ ਲਹਿਰਾਉਣ ਤੋਂ ਪਹਿਲਾਂ ਇਹ ਵੀਡੀਓ ਮੈਂ ਬੜੀ ਛੇਤੀ ਨਹੀਂ, ਉਹ ਐ ਨਾ ਨਹੀਂ ਕਰੀਦਾ ਹੁੰਦਾ ਮੇਰਾ ਵੀਰ। ਇਹ ਵੀਡੀਓ ਬੜੀ ਛੇਤੀ ਕਿਸੇ ਉਹੋ ਜਿਹੀ ਅਥਾਰਟੀ ਅੱਗੇ ਜਾ ਕੇ ਦਊਂਗਾ ਜਿਹਦੇ ਇਹਦੇ 'ਚ ਨਿਰਪੱਖ ਜਾਂਚ ਹੋ ਕੇ ਸੱਚਾਈ ਤੁਹਾਡੇ ਸਾਹਮਣੇ ਆਵੇ, ਕਿਉਂਕਿ ਇਸ ਵੀਡੀਓ ਨੂੰ ਦਬਾਉਣ ਦੀ, ਇਹ ਵੀਡੀਓ ਜਿਨ੍ਹਾਂ ਨੇ ਬਣਾਈ ਆ ਉਹਨਾਂ ਨੂੰ ਖਰੀਦਣ ਦੀ ਹਰ ਤਰੀਕੇ ਦੀ ਗੱਲ ਹੋਈ, ਔਰ ਉਸ ਮੰਤਰੀ ਨੂੰ ਵੀ ਪਤਾ।
ਨਾਮ ਕੀ ਹੈ?
ਨਾਮ ਆਈ ਜਾਣਾ ਜਦੋਂ ਵੀਡੀਓ ਆ ਗਈ ਤੇ ਨਾ ਕੀ ਸ਼ਕਲ ਆ ਜਾਣੀ ਸਾਹਮਣੇ।
ਮਾਝੇ ਦਾ, ਮਾਲਵੇ ਦਾ, ਦੁਆਬੇ ਦਾ ਜੀ, ਮਾਝੇ ਦਾ, ਮਾਲਵੇ ਦਾ, ਦੁਆਬੇ ਦਾ ਮੰਤਰੀ
ਮਗਰ ਹਾਂਜੀ,
ਇੱਕ ਮਿੰਟ।
ਹੈ।
ਇਹ ਜੇ ਕੰਮ ਜਿਹੜਾ ਕਰਦਾ ਨਾ ਉਹ ਮਾਝੇ ਦਾ ਚਾਹੀਦਾ, ਨਾ ਮਾਲਵੇ ਦਾ ਚਾਹੀਦਾ, ਨਾ ਦੁਆਬੇ ਦਾ ਚਾਹੀਦਾ।
ਪਰ ਮੰਤਰੀ ਹੈ ਜੀ ਪੰਜਾਬ।
ਉਹ ਕੱਲਾ ਤੇ ਕੱਲਾ ਝਾੜੂ ਵਾਲੇ ਹੀ ਵਰਗੇ ਦੀ ਹਰਕਤ ਕਰ ਸਕਦੇ ਆ। ਭਾਈ ਇਹ ਚੰਗੇ ਕੰਮ ਨਹੀਂ। ਤੁਹਾਨੂੰ ਸਭ ਨੂੰ ਬੇਨਤੀ ਹੈ ਕਿ ਜਿੱਦਣ ਮੈਂ ਵੀਡੀਓ ਆਉਣੀ ਹੈ, ਵੀਡੀਓ ਜਿਨ੍ਹਾਂ ਨੂੰ ਮੈਂ ਦੇਣੀ ਹੈ, ਤੁਹਾਨੂੰ ਸਭ ਨੂੰ ਬੇਨਤੀ ਹੈ ਕਿ ਆਪਦੇ ਆਪਦੇ ਮੋਬਾਈਲ ਫੋਨ ਨਿਆਣਿਆਂ ਨਿਊਣਿਆਂ ਕੋਲੋਂ ਖੋਹ ਲਿਓ, ਆਪ ਵੀ ਵੇਖਿਓ ਨਾ ਹੀ ਵੇਖਿਓ। ਮੈਂ ਤਾਂ ਸਲਾਹ ਹੀ ਦੇ ਸਕਦਾ, ਬਾਕੀ ਸਵਾਰੀ ਆਪਦੀ ਸਮਾਨ ਲਈ ਆਪ ਜ਼ਿੰਮੇਵਾਰ।
ਪਿਛਲੀ ਵਾਰ ਵੀ ਕੋਈ ਕਾਰਵਾਈ ਨਹੀਂ ਹੋਈ।
ਸਰ, ਤੁਹਾਨੂੰ ਲੱਗਦਾ ਹੈ ਕਿ ਇੰਨਾ ਟਾਈਮ ਦੇਰ ਤੱਕ ਪੁੱਛਗਿੱਛ ਕਰਨੀ ਹੈਗੀ ਹੈ ਤੇ ਸਰ?
ਜਿਹੜਾ ਹੈਗਾ ਦਬਾਅ ਪਾਉਣ ਦੀ ਕੋਸ਼ਿਸ਼
ਉਹ ਹੋਰ ਕੀ ਆ ਮੇਰਾ ਵੀਰ, ਹੋਰ ਕੀ ਆ? ਤੁਸੀਂ ਪੰਜ ਛੇ ਸਿੱਟਾਂ ਬਦਲਣ ਦੀ ਲੋੜ ਪੈਂਦੀ ਆ? ਜੇ ਕੋਈ ਗੱਲ ਹੋਵੇ ਤੇ ਇੱਕ ਪਹਿਲੀ ਸਿੱਟ ਹੀ ਮੁਕਾ ਦਿੰਦੀ। ਜਿਹੜੀ ਸਿੱਟ ਦਬਾਅ ਨਹੀਂ ਝੱਲਦੀ, ਉਹਨੂੰ ਬਦਲ ਦਿੰਦੇ।
ਅਗਲੀ ਕੋਈ ਤਰੀਕ ਦਿੱਤੀ ਹੈ?
ਉਹ ਆਈ ਜਾਣੀ, ਮੇਰੇ ਤੋਂ ਪਹਿਲਾਂ ਤੁਹਾਡੇ ਕੋਲ ਖਬਰ ਆਉਣੀ ਹੈ। ਮੈਨੂੰ ਤਾਂ ਦਾਸ ਨੂੰ ਤੁਸੀਂ ਦੱਸਦੇ ਹੋ ਕਿ ਆ ਗਈ, ਆ ਗਈ, ਚਿੱਠੀ ਆ ਗਈ।